ਮੈਂ ਸੌਰਵ ਮੇਰਾ ਘਰ ਗਲੀ ਨੰਬਰ 3 ਡੈਮਗਾ ਜੇ ਇਹ ਮੇਰੀ ਪ੍ਰਾਪਰਟੀ ਹੈ 메인 ਰੋਡ ਨਾਇਆ ਵਾਲੇ ਮੋੜ ਤੇ ਇਹ ਪਹਿਲਾਂ ਮੈਂ ਰੈਂਟ ਤੇ ਦਿੱਤੀ ਹੋਈ ਸੀ ਅੱਜ ਤੋਂ 2 ਸਾਲ ਪਹਿਲਾਂ ਵਿਕੀ ਨਾ ਦੇ ਮੋੜ ਇਹ ਹੁਣ ਮਾਰਚ 2025 ਤੀ ਖਾਲੀ ਪਈ ਬੰਦ ਪਈ ਉਸ ਕੋ ਦੁਬਾਰਾ ਇੱਥੇ ਕੋਈ ਕੰਮ ਨਹੀਂ ਹੋਇਆ ਬਿਲਕੁਲ ਮਤਲਬ ਕੋਈ ਕਿਰਾਏਦਾਰ ਨਹੀਂ ਆਇਆ ਕੋਈ ਬੰਦਾ ਨਹੀਂ ਆਇਆ ਇਹ ਉਦੋਂ ਦੀ ਐਜ਼ ਇਟ ਇਜ਼ ਖਾਲੀ ਪਈ ਹੋਈ ਤੇ ਕਿਸੇ ਨੇ ਗਲਤ ਇਹਦਾ ਮਤਲਬ ਵੀਡੀਓ ਬਣਾ ਕੇ ਪਹਿਲੀ ਕੋਈ ਪ੍ਰਾਣੀ ਪਾਤੀ ਉਹਦੀ ਦਿੱਕੀ ਮੁੰਡੇ ਦੀ ਨਾਲ ਤੇ ਉਹਦੇ ਵਿਹਾਰ ਤੇ ਉਲਸਾਈਏ ਮੈਨੂੰ ਪੁੱਛ ਗਿਆ ਕਿ ਕੀਤੀ ਤੇ ਮੈਂ ਘਰੋਂ ਚਾਬੀ ਲੈ ਆ ਕੇ ਦੁਬਾਰਾ ਖੋਲ ਕੇ ਸਾਰਾ ਦਿਖਾਤਾ ਤੁਸੀਂ ਦੇਖ ਸਕਦੇ ਹੋ ਇੱਥੇ ਗੋਡੇ-ਗੋਡੇ ਵੇਖੋ ਜਾਲੇ ਲੱਗੇ ਜਿੰਨੀ ਪ੍ਰਾਣੀ ਬਈ ਹੋਈ ਹੈ ਜੇ ਫੁੱਲਦੀ ਹੋਵੇ ਤੇ ਜਾਲੇ ਦੇ ਸਾਫ ਕਰਨ ਤੇ ਮੈਂ ਇਹੋ ਕਹਿਣਾ ਚਾਹਾਂਗਾ ਕਿ ਗਲਤ ਵੀਡੀਓ ਨਾ ਅਪਲੋਡ ਕਰੋ ਥੋੜਾ ਧਿਆਨ ਦਿਓ ਇਸ ਤਰ੍ਹਾਂ ਕਿਸੇ ਦੀ ਇੱਜ਼ਤ ਖਰਾਬ ਹੁੰਦੀ ਹੈ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਸੀ ਅੱਜ ਇਹਦੇ ਵਿੱਚ ਇਹ ਦੱਸਿਆ ਗਿਆ ਸੀ ਨਾਈਆਂ ਦੇ ਮੋੜ ਦੇ ਉੱਤੇ ਇੱਕ ਦੁਕਾਨ ਹੈ ਜਿਹਦੇ ਵਿੱਚ ਕਾਊਂਟਰ ਲਗਾ ਕੇ ਤੇ ਢੜੇ ਛੜੇ ਦਾ ਕੰਮ ਚੱਲ ਰਿਹਾ ਹੈ ਉਹਦੇ ਸਬੰਧ ਵਿੱਚ ਅਸੀਂ ਮੁੱਖ ਤੇ ਪਹੁੰਚੇ ਆਂ ਓਕੇ ਤੇ ਪਹੁੰਚ ਕੇ ਵੈਰੀਫਾਈ ਕੀਤਾ ਇਹ ਜਿਹੜੀ ਦੁਕਾਨ ਹੈ ਇਹ ਸੌਰਵ ਸਿੰਘਾਂ ਦੇ ਰਿਹਾ ਸੀ ਜੋ ਡੈਮਗੰਜ ਦਾ ਰਹਿਣ ਵਾਲਾ ਹੈ ਤੇ ਉਹਦੀ ਹੈ ਉਹਨੂੰ ਬੁਲਾਇਆ ਗਿਆ ਉਹਨੂੰ ਮੁੱਖ ਤੇ ਪੁੱਛਿਆ ਗਿਆ ਉਹਨੇ ਦੱਸਿਆ ਕਿ 2 ਸਾਲ ਪਹਿਲਾਂ ਮੈਂ ਇਹ ਦੁਕਾਨ ਜਿਹੜੀ ਕਿਰਾਏ ਦੇ ਦਿੱਤੀ ਸੀ ਕਿਰਾਏ ਦੇਣ ਤੋਂ ਬਾਅਦ 1 ਸਾਲ ਪਹਿਲਾਂ ਮੈਂ ਉਹਨੂੰ ਖਾਲੀ ਕਰਵਾ ਲਿਆ ਸੀ ਤੇ ਹੁਣ 1 ਸਾਲ ਤੋਂ ਇਹ ਦੁਕਾਨ ਪਾਸ ਹੈ ਇਹ ਜਿਹੜੀ ਵੀਡੀਓ ਆ ਮੈਂ ਤੁਹਾਨੂੰ ਤੁਸੀਂ ਦਿਖਾਉ ਜੀ ਆ ਸਾਰਾ ਏਰੀਆ ਉਸੇ ਦੁਕਾਨ ਦੀ ਵੀਡੀਓ ਹੈ ਇਹ ਕਿ ਐਸ ਵੇਲੇ ਬਿਲਕੁਲ ਇਹ ਦੁਕਾਨ ਖਾਲੀ ਚੱਲ ਰਹੀ ਹੈ ਤੇ ਦੁਕਾਨ ਦੇ ਵਿੱਚ ਕੋਈ ਵੀ ਨਹੀਂ ਰਹਿ ਰਿਹਾ ਇਹ ਕੋਈ ਪੁਰਾਣੀ ਵੀਡੀਓ ਕਿਸੇ ਨੇ ਲੱਭ ਕੇ ਤੇ ਪਾ ਕੇ ਤੇ ਜਿਹੜਾ ਘਬਰਾਹਤ ਦੀ ਕੋਸ਼ਿਸ਼ ਕੀਤੀ ਹੈ ਅਸੀਂ ਜਿਨੇ ਵੀਰੋ ਪਾਈ ਉਹਨੂੰ ਇਹ ਅਪੀਲ ਕਰਾਂਗੇ ਕਿ ਸੱਚ ਨੂੰ ਸਮਝ ਰੱਖਿਆ ਜਾਵੇ ਐਸ ਵੇਲੇ ਕੋਈ ਢੜੇ ਢੇਡੇ ਦਾ ਕੰਮ ਨਹੀਂ ਚੱਲਿਆ ਇਹ ਸਾਡੀ ਵੈਰੀਫਿਕੇਸ਼ਨ ਚੱਲ ਰਹੀ ਹੈ ਵੈਰ ਵੀ ਕਰਾਂਗੇ ਜੇ ਕੋਈ ਢੜੇ ਢੇਡੇ ਦਾ ਕੰਮ ਕਰਦਾ ਉਹ ਤੋਂ ਅਜੀ ਜੀ ਜੀ ਆਪ Ya les lo acabo de